ਇਹਨਾਂ ਦਾ ਘਰ ਹੈ ਜੀ, इनका घर है। क्या ਨਾ ਕੀ ਨਾਂ ਹੈ ਮਾਤਾ ਜੀ? ਕੇਸ਼ੋ ਰਾਣੀ।
आ जाओ, यहाँ बैठ जाओ, आ जाओ, ठीक है, थोड़ा सा आप वहाँ।
ਤੇ ਇਹ ਕੀ ਕਰਦੇ ਹੋ ਤੁਸੀਂ? ਮਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ ਜੀ।
ਕੰਮ ਮਿਲਦਾ ਨਹੀਂ?
ਨਹੀਂ।
ਉਧਰ ਦੱਸੋ, ਮੁੱਖ ਮੰਤਰੀ ਸਾਹਿਬ ਆਏ।
कितने साल हो गया काम नहीं मिल रहा है?
ਦੇਖੋ ਜੀ, ਜਦ ਦੀ ਸਾਡੀ ਕਾਂਗਰਸ ਆਈ ਸੀ, ਜਦ ਸਾਨੂੰ ਕੰਮ ਬਹੁਤ ਮਿਲਦਾ ਤਾ।
ਅੱਛਾ।
ਜਦ ਸਾਡੀ ਤਨਖਾਹ ਸਭ ਕੁਝ ਪੈਂਦਾ ਤਾ, ਸਭ ਕੁਝ ਚੱਲਦਾ ਤਾ। ਜਦ ਇਹ ਝਾੜੂ ਵਾਲੇ ਆ ਗਏ ਵੇ, ਜਦ ਸਾਨੂੰ ਨਾ ਸਾਨੂੰ ਨਰੇਗਾ ਦਾ ਕੰਮ, ਨਾ ਸਾਨੂੰ ਕੁਝ ਨਹੀਂ ਮਿਲਿਆ ਤਾ।
ਅੱਛਾ।
ਤੇ ਸਾਡੀ ਤਨਖਾਹ ਵੀ ਟਾਈਮ ਦੀ ਟਾਈਮ ਐਨ ਪੈਂਦੀ ਸੀ ਜੀ, ਜਦ ਸੀ ਕਾਂਗਰਸ ਵਿੱਚ। ਹਾਂਜੀ।
ਨਹੀਂ, ਪਰ ਕਿੰਨੇ ਦਿਨ ਹੁਣ ਕੰਮ ਮਿਲਿਆ ਐਤਕੀ ਤੁਹਾਨੂੰ?
ਸਾਨੂੰ ਕੋਈ ਕੰਮ ਨਹੀਂ, ਪਹਿਲੇ ਪਿਛਲੇ ਸਾਲ ਚ ਮਿਲਿਆ ਨਾ ਸਾਡੀ, ਨਾ ਪਿਛਲੇ ਸਾਲ ਚ ਮਿਲਿਆ।
ਪਿਛਲੇ ਸਾਲ ਚ ਮਿਲੇ ਜੀ।
ਹਾਂਜੀ।
ਐਤਕੀ ਪੂਰਾ ਸਾਲ ਕੰਮ ਹੀ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ ਸਾਨੂੰ।
ਕਿਉਂ ਮਾਤਾ ਜੀ?
ਨਹੀਂ, ਕੁਛ ਨਹੀਂ ਕਿਹਨੂੰ ਮਤ।
ਤੁਹਾਡੇ ਘਰ ਵਾਲਾ ਸਭ ਹੈ ਨਹੀਂ?
ਨਹੀਂ ਜੀ, ਨਾ ਮੇਰਾ ਨਹੀਂ ਦਾ ਨਹੀਂ ਦਾ।
ਅੱਛਾ।
ਹਾਂਜੀ।
ਇਹਦੇ ਬੇਟੇ ਦੀ ਵੀ ਡੈਥ ਹੋ ਗਈ।
ਹਾਏ ਹਾਏ।
ਇਹਦੇ ਬੇਟੇ
ਕਿਵੇਂ ਡੈਥ ਕਿਵੇਂ ਹੋ ਗਈ?
ਹਾਰਟ ਅਟੈਕ ਜੀ।
ਤੇ ਬੱਚੇ ਹੈਗੇ ਆ, ਪੋਤਾ ਪੋਤੀ?
ਅੱਜ ਪੁੱਤ ਅੱਗੇ ਨੂੰ ਆਜੋ।
ਅੱਛਾ, ਆ ਜਾ ਬੇਟਾ, ਆ ਜਾ।
ਮਕਾਨ ਵੀ ਡਿੱਗਣ ਵਾਲਾ ਜੀ।
ਕੀ ਹਾਲ ਹੈ? ਕਿਹੜੀ ਕਲਾਸ ਪੜ੍ਹਦੀ ਹੈ? ਸੱਤਵੀਂ ਚ। ਅੱਛਾ, ਤੁਹਾਡਾ ਨਾ ਇਹ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਹੈ, ਸਾਡੇ ਪੰਜਾਬ ਦੇ ਇੰਚਾਰਜ ਹੈ ਇਹ। ਇਹਨਾਂ ਨੂੰ ਰਾਹੁਲ ਗਾਂਧੀ ਜੀ ਨੇ ਡਿਊਟੀ ਲਾਈ ਹੈ ਵੀ ਪੰਜਾਬ 'ਚ ਹੁਣ ਮਨਰੇਗਾ ਦਾ ਜਿਹੜਾ ਕੰਮ ਹੈ, ਉਹ ਪਹਿਲਾਂ ਜਿਹੜਾ ਚੱਲਦਾ ਸੀ, ਹੋਰ ਬੰਦ ਕਰਤਾ ਬੀਜੇਪੀ ਵਾਲਿਆਂ ਨੇ ਤੇ ਝਾੜੂ ਵਾਲਿਆਂ ਨੇ। ਸੋ ਇਸ ਕਰਕੇ ਅਸੀਂ ਰੋਜ਼ਾਨਾ ਇਹ ਧਰਨੇ ਲਾ ਰਹੇ ਹਾਂ ਵੀ ਇਹ ਨਰੇਗਾ ਦਾ ਕੰਮ ਜਿਹੜਾ ਦਿੱਤਾ ਸੀਗਾ, ਇਹ ਚਾਲੂ ਰਹਿਣਾ ਚਾਹੀਦਾ ਹੈ। ਹੁਣ ਸੌ ਦਿਨ ਦਾ ਕਹਿੰਦੇ ਵੀ ਅਸੀਂ ਅਹ, ਕੰਮ ਕਿਸੇ ਨੂੰ ਮਿਲਿਆ ਹੀ ਨਹੀਂ, ਕਹਿੰਦੇ ਇੱਕ ਸੌ ਪੱਚੀ ਦਿਨ ਕਰਤੇ। ਪਹਿਲਾਂ ਚਾਲੀ ਪਰਸੈਂਟ ਪਾਉਂ ਦਸ ਪਰਸੈਂਟ ਪਾਉਂਦਾ ਸੀ ਪੰਜਾਬ ਹਿੱਸਾ ਤੇ ਨੱਬੇ ਪਰਸੈਂਟ ਪਾਉਂਦਾ ਸੀਗਾ ਆਪਣਾ ਕੇਂਦਰ ਦੀ ਸਰਕਾਰ, ਮਨਮੋਹਨ ਸਿੰਘ। ਹੁਣ ਕਰਤਾ ਵੀ ਚਾਲੀ ਪਰਸੈਂਟ ਆਪਾਂ ਪਾ- ਪਾਵਾਂਗੇ ਪੰਜਾਬ ਵਾਲੇ ਤੇ ਸੱਠ ਹੋ। ਪਹਿਲਾਂ ਦਸ ਪਰਸੈਂਟ ਹੀ ਨਹੀਂ ਪਾਉਂਦੇ ਸੀ ਤੇ ਕੰਮ ਤਾਂ ਪਹਿਲਾਂ ਹੀ ਨਹੀਂ ਮਿਲਦਾ। ਸੌ ਦਿਨ ਦਾ ਤਾਂ ਮੈਨੂੰ ਲੱਗਦਾ ਕਿਸੇ ਨੂੰ ਕਿਸੇ ਇੱਕ ਪਿੰਡ ਦਾ ਬੰਦਾ ਨਹੀਂ ਹੋਣਾ ਜਿਹਨੂੰ ਸੌ ਦਿਨ ਪੂਰੇ ਹੋਏ ਹੋਣਗੇ ਕਦੇ। ਤੁਸੀਂ ਕ- ਨਹੀਂ, ਹਾਂਜੀ।
ਇਹ ਜਿਹੜੀ ਸਕੀਮ ਹੈ, ਇਹ ਸੋਨੀਆ ਗਾਂਧੀ ਔਰ ਸਰਦਾਰ ਮਨਮੋਹਨ ਸਿੰਘ ਔਰ ਕਾਂਗਰਸ ਪਾਰਟੀ ਨੇ ਖੋਲੀ ਸੀ।
ਹਾਂਜੀ।
ਇਸ ਕਰਕੇ ਖੋਲੀ ਸੀ ਵੀ ਜਿੱਥੇ ਮਜ਼ਦੂਰੀ ਪਿੰਡਾਂ 'ਚ ਨਹੀਂ ਮਿਲਦੀ ਤਾਂ ਮਨਰੇਗਾ ਨਾਲ ਲੋਕਾਂ ਨੂੰ ਕੰਮ ਮਿਲੇ, ਘੱਟੋ ਘੱਟ ਸੌ ਦਿਨ ਸਾਲ 'ਚ ਕੰਮ ਮਿਲੇ।
ਲੇਡੀਜ਼ ਵਿਚਾਰੀਆਂ।
ਔਰ ਜਿਹੜੇ ਪੈਸੇ ਤੇ
ਭਾਜੀ, ਇਹ ਪਿੱਛੇ
ਪੈਸੇ 'ਚ ਸੌ ਚੋਂ ਇੱਕ ਰੁਪਈਏ ਚੋਂ ਨੱਬੇ ਪੈਸੇ ਦਿੱਲੀ ਵਾਲੇ ਦਿੰਦੇ ਤੇ ਦਸ ਪੈਸੇ ਪੰਜਾਬ ਵਾਲੇ ਦਿੰਦੇ ਤੇ।
ਚੁਗਲਾ ਤੂੰ ਹੀ ਬਹਿ ਜਾ।
ਹੁਣ ਇਹਨਾਂ ਨੇ ਕਾਨੂੰਨ ਬਦਲਤਾ। ਹੁਣ ਉਹ ਕਹਿੰਦੇ ਆ ਭਈ ਚਾਲੀ ਪੈਸੇ ਪੰਜਾਬ ਵਾਲੇ ਦਊਂਗੇ, ਸੱਠ ਪੈਸੇ ਦਿੱਲੀ ਵਾਲੇ ਦਊਂਗੇ। ਪੰਜਾਬ ਵਾਲਿਆਂ ਕੋਲ ਤਾਂ ਕੁਲਫੀ ਖਾਣ ਨੂੰ ਰੁਪਈਆ ਨਹੀਂ, ਇਹ ਤਾਂ ਤਨਖਾਹਾਂ ਨਹੀਂ ਦੇ ਸਕਦੇ। ਮਤਲਬ ਕਹਿਣ ਦਾ, ਰੱਬ ਨਾ ਕਰੇ, ਹਾਲ ਇਹ ਹੋ ਗਿਆ ਵੀ ਇਹ ਸਕੀਮ ਬੰਦ ਹੋ ਜਾਏ। ਸਕੀਮ ਬੰਦ ਹੋ ਗਈ, ਲੱਖਾਂ ਲੋਕ ਜਿਹੜੇ ਰੁਜ਼ਗਾਰ ਲੈਂਦੇ ਆ ਉਹ ਵੀ ਬੰਦ ਹੋ ਜਾਣਾ। ਤਾਂ ਸਾਡੇ ਮੁੱਖ ਮੰਤਰੀ ਸਾਹਿਬ ਆਏ ਆ, ਤਾਂ ਸਾਡੇ ਪ੍ਰਧਾਨ ਜੀ ਆਏ ਆ, ਗਲੀ ਗਲੀ ਜਾ ਰਹੇ ਆ, ਪਿੰਡ ਪਿੰਡ ਜਾ ਰਹੇ ਆ, ਲੋਕਾਂ ਨੂੰ ਦੱਸ ਰਹੇ ਆ ਵੀ ਭਾਈ ਉੱਠ ਕੇ ਖੜੇ ਹੋ, ਅਸੀਂ ਇਹ ਲੜਾਈ ਲੜੀਏ।
सर, इसकी पहले ना हाजिरी जहां लगती थी, हमारे समय में हाजिरी जहां लगती थी हाथ पे रजिस्टर पे लग जाती थी।
जी,
अब इन्होंने यहाँ पर पंजाब सरकार ने ऐप बना दी है, अब फोटो खींचते हैं, काम हाजिरी यहां लगेगी, पूरा गांव घुमाएंगे, दूसरे कोने पर इनको काम मिलेगा। बल्कि माताएं बहनें बुजुर्ग बेचारे चल चल के ही थक जाते हैं, बल्कि इस कोने पे हाजिरी ऐप हुआ, वहां हमारे समय में तो सीधा रजिस्टर पे हाजिरी लग जाती थी। अब इन्होंने गूठा कर दिया, कहते गूठे ना लग्या करूगी। वो गूठे वाला सिस्टम है सर। हमारे जो राशन मिलता है वो पहले राशन भी नहीं मिलता, क्योंकि कईयों के गूठे वगैरह घस गए काम कर करके, वो चलते नहीं है, कहेंगे अब राशन भी नहीं मिलता। तो ये तमाम सी दिक्कतें हैं सर। हमारे समय में सच ये बात है बिल्कुल कि कांग्रेस के समय मनरेगा के ऊपर फोकस ज्यादा था और काम ज्यादा मिलता था। मैं नहीं कहता हूं कि सबको सौ दिन का मिला होगा, कमी भी रही होगी, लेकिन हमारे समय में मनरेगा टॉप पे चली।
लेकिन मुख्य रूप से बात यह है कि गांव के चाहे वो प्रधान हो या मजदूर हो, मांग लेते थे काम और काम मिल जाता था।
हाँ जी, हाँ जी।
तो गांव में क्या काम होना है वो भी तय हो जाता था और दूसरा रोजी मजदूरी भी मिलती थी,
ये करक्ट है, ये करक्ट है, ये सर करक्ट है।
है ना। तो ये आपको अधिकार दिया था डॉक्टर मनमोहन सिंह जी और सोनिया जी ने कि आपको सौ दिन का काम लेने का अधिकार है। लेकिन अभी ये सरकार ने कानून बदल दिया। अब वो जहां चाहेंगे, जिस प्रदेश में चाहेंगे, जिस हलके में चाहेंगे, जिस पिंड में चाहेंगे, वहां काम होगा। मतलब जो आपको अधिकार मनमोहन सिंह ने आपको अधिकार दिया था, अब जो मिलेगा वो खैरात में मिलेगा। हमने आपको खैरात दिया और वो आपका अधिकार नहीं रहा, ये बड़ी बात है।
सत्ताईस लाख नाम जो काट दिए हैं, उसका कौन से डेटाबेस पे काटे ये भी नहीं पता है।
ਇਹ ਪਹਿਲਾਂ ਤਾਂ ਆਪਾਂ ਕੰਮ ਮੰਗਦੇ ਸੀ ਨਾ, ਜਿਵੇਂ ਹੁਣ ਕੰਮ ਮੰਗਣਾ ਨਹੀਂ, ਉਹ ਦੱਸਿਆ ਕਰਨਗੇ ਵੀ ਭਾਈ ਅਸੀਂ ਅਹ, ਇੰਨੇ ਪੈਸੇ ਦੇਤੇ ਤੇ ਇੰਨੇ ਕੁ ਦਾ ਕੰਮ ਚਲਾ ਲਓ। ਪਹਿਲਾਂ ਤਾਂ ਆਪਾਂ ਮੰਗਦੇ ਸੀ ਤੇ ਉਹਨਾਂ ਨੂੰ ਦੇਣਾ ਪੈਂਦਾ ਸੀ, ਕਾਨੂੰਨ ਬਣਾਇਆ ਸੀ ਵੀ ਸੌ ਦਿਨ ਕੰਮ ਮਿਲੂਗਾ ਹੀ ਮਿਲੂਗਾ। ਹੁਣ ਇਹ ਗੱਲ ਨਹੀਂ ਹੈ। ਹੁਣ ਅੱਛਾ ਫਿਰ ਉਹਨਾਂ ਨੇ ਦੋ ਮਹੀਨੇ ਕੰਮ ਵੀ ਬੰਦ ਕਰਤਾ ਕਿ ਆ ਜਿਹੜਾ ਫਸਲ ਕਟਾਈ ਦਾ ਸੀਜ਼ਨ ਹੈ, ਇਹਦੇ ਚ ਤਾਂ ਕੰਮ ਮੰਗ ਹੀ ਨਹੀਂ ਸਕਦੇ। सर, इसको ऐसा भी कर देना चाहिए कि ਸਾਨੂੰ ਕਿਸਾਨ ਨਾਲ जोड़ जोड़ दिया जाए, किसानों के साथ। हम किसान की फसल की कटाई के समय मनरेगा का काम दे सरकार, पंजाब सरकार, और उनसे बात करे, किसान को भी फायदा हो जाएगा सर, उसकी लेबर बच जाएगी और हमारे भाइयों को भी उसका फायदा मिलेगा।
काम मिल जाएगा, वो नहीं करेंगे।
हाँ, नहीं कर देगी।
ਜਿਹੜੀ ਗੱਲ ਕਹੀ ਪ੍ਰਧਾਨ ਜੀ ਨੇ,
ये लड़ाई हम लोग पूरा राहुल जी के और खड़गे जी के कहने से सब जगह भी जा रहे हैं। कल गुरदासपुर और होशियारपुर में हम लोग कार्यक्रम किए। ये गरीबों की लड़ाई है, मजदूरों की लड़ाई है और इस लड़ाई को कांग्रेस पार्टी लड़ रही है। और इसलिए राणा साहब भी, राजा साहब भी और सब हमारे सूरज जी, रविंद्र दलवी जी, हमारे जिला के प्रधान, ये सब लोग आए हैं और ये लड़ाई लड़ेंगे। गरीबों की लड़ाई है और हम सब मिलकर लड़ेंगे।
नहीं सर, ये आपका धन्यवाद। आप जा जा के हमारे गांव में हर छोटे से घर में भी आप उसका जायजा ले रहे हो और तकलीफ जान रहे हो, मैं आपका आभारी हूं। नहीं तो किसी मुख्यमंत्री का, हमारे मुख्यमंत्री के पास तो समय ही नहीं है। आप तो धरने प्रदर्शन मनरेगा की लगा रहे हो, उसने तो एक
ਔਰ ਰਾਹੁਲ ਜੀ ਰਿਪੋਰਟ ਲੈਂਦੇ ਐ ਵੀ ਥੱਲੇ ਕਿਆ ਹਾਲ ਹੈ, ਸਾਡੇ ਜਿਹੜੇ ਆਪਣੇ ਬੰਦੇ ਆ ਜਿਨ੍ਹਾਂ ਵਾਸਤੇ ਸਕੀਮ ਬਣਾਈ ਸੀ, ਉਹਨਾਂ ਦਾ ਅੱਜ ਕਿਆ ਹਾਲ ਹੈ, ਜਾ ਕੇ ਦੇਖ ਕੇ ਆਓ।
ਦੇ ਦਿਓ ਥੋੜੀ ਥੋੜੀ। ਪਰ ਤੁਸੀਂ ਚਿੰਤਾ ਨਾ ਕਰੋ, ਕਾਂਗਰਸ ਇਹ ਸਕੀਮ ਲੈ ਕੇ ਆਈ ਸੀ ਤੇ ਕਾਂਗਰਸ ਨੇ ਇਹ ਸਕੀਮ ਜਾਣ ਨਹੀਂ ਦੇਣੀ, ਲੜਾਈ ਲੜਾਂਗੇ।
ਹਾਂਜੀ ਹਾਂਜੀ।
ਤੇ ਜੇ ਛੇ ਮਹੀਨੇ ਦਿੱਕਤ ਆਈ ਵੀ ਤਾਂ ਬਾਬਾ ਸੁੱਖ ਰੱਖੇ, ਆਪਣੀ ਸਰਕਾਰ ਆਉਣ ਤੇ ਇਹਨੂੰ ਫਿੱਟ ਕਰਕੇ ਚਲਾਵਾਂਗੇ, ਦਿਹਾੜੀ ਵੀ ਵਧਾਵਾਂਗੇ ਤੇ ਮਜ਼ਦੂਰੀ ਵੀ ਵਧਾਵਾਂਗੇ ਤੇ ਕੰਮ ਵੀ ਵੱਧ ਮਿਲੇਗਾ।
थोड़ा सा मिट्टी होगी, हाँ इसलिए थोड़ा देर। क्या नाम है? काव्या। कौन क्लास में है?
ਇਸ ਕਰਕੇ ਆਏ ਹਾਂ ਅਸੀਂ, ਆਖਿਆ ਪੁੱਛ ਕੇ ਆਈਏ ਵੀ ਕਈ ਵਾਰੀ ਹੁੰਦਾ ਮੀਡੀਆ ਵਾਲੇ ਵੀ ਆਏ ਆ ਸੱਜਣ, ਹੁਣ ਤੁਸੀਂ ਪੁੱਛ ਲਓ ਆਮ ਲੋਕਾਂ ਨੂੰ ਵੀ ਕੰਮ ਕਿੰਨਾ ਕੁ ਮਿਲਦਾ।
हैं? यू के जी। कहाँ जाती पढ़ने?
वो कौन है?
कहाँ जाती पढ़ने?
उनको जान
ਨਹੀਂ, ਉਹ ਤਾਂ
स्कूल कहाँ पर है?
हाँ, कौन है?
किसमें जाती है?
ਇੱਧਰ ਵੀ ਦੇ ਯਾਰ।
ਨਹੀਂ ਨਹੀਂ, ਪੀਲੀ ਅਸੀਂ ਪੀਲੀ ਤੁਸੀਂ।
ਕਾਂਗਰਸ ਵੱਲੋਂ ਪੂਰੇ
ਚਾਹ ਪੀ ਵੀ ਲਈ
हैं
ਪੰਜਾਬ ਦੇ ਵਿੱਚ ਮਨਰੇਗਾ ਸੰਗਰਾਮ ਛੇੜਿਆ ਹੋਇਆ।
कौन है वो?
ਤਾਂ ਪੰਜਾਬ ਕਾਂਗਰਸ ਦੇ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ Amarinder Singh Raja Warring ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਕੇਪੀ ਰਾਣਾ ਹੋਣੀ, ਤਮਾਮ ਕਾਂਗਰਸ ਦੇ ਵੱਡੇ ਆਗੂ ਜਿਹੜੇ ਨੇ ਉਸ ਵੇਲੇ ਮਨਰੇਗਾ ਵਰਕਰ ਦੇ ਘਰ ਪਹੁੰਚੇ ਹੋਏ ਨੇ। ਸਵੇਰੇ ਸਵੇਰੇ ਪਹੁੰਚ ਚੁੱਕੇ ਨੇ। ਬਘੇਲ ਸਾਹਿਬ ਤੇ ਸ਼ੁਰੂ ਕਰ ਲੈਂਦਾ ਪਹਿਲਾਂ, ਲੋਕ ਵੀ ਬੈਠੇ ਨੇ।
ਆ, ਮਾਤਾ ਜੀ ਦਾ ਘਰ ਹੈ,
ਸਰ, सवेरे सवेरे मनरेगा वर्कर के घर आप पहुंचे, तो क्या आपने ऑब्जर्व क्या किया कि ये स्कीम का अकेला नाम ही बदला गया है कि पूरा मतलब ढांचा ही बदल दिया?
जी? देखिए, ये कानून तो केंद्र सरकार बनाती है, राज्य सरकार बनाती है, इम्प्लीमेंट एजेंसियां करती है, लेकिन उसका लाभ जो है हितग्राही है वो वहां तक पहुंचते पहुंचते क्या स्थिति होती है।
ਤੁਹਾਨੂੰ ਬਾਈਟ ਦੇ ਦਿਆਂਗੇ ਸਰ, ਇਕੱਠੇ ਇਕੱਠੇ ਨੂੰ ਬਾਈਟ ਦੇਵਾਂਗੇ। ਹਾਂ, ਥੋੜਾ ਜਿਹਾ ਮਤਲਬ ਕਿ ਆ ਲੇਡੀਜ਼ ਦਾ ਆ ਜਾਣ, ਲੋਕਲ ਮੀਡੀਆ ਨੂੰ ਭੂਪੇਸ਼ ਬਘੇਲ ਜੀ ਮੈਂ ਦੋਨੋਂ ਬਾਈਟ ਦਿਆਂਗਾ।
मनरेगा पिछले बीस साल से यहाँ प्रदेश और देश के मजदूरों का बड़ा एक संबल था। मनरेगा है तो हमको रोजगार मिल जाएगा, रोजी रोटी की चिंता नहीं, पैसे आ जाएंगे, है ना, और एक सहारा था। दूसरा ये था कि गांव वालों जो चाहते थे कि हमारे गांव में ये ये काम करना है, तो उसके मंशा के अनुरूप काम हो जाते थे।
तो दोहरा मतलब संतुष्टि इस मनरेगा से मिला। लेकिन दुर्भाग्यजनक बात यह है कि ये सरकार ने जब से, हमारी बहनें बता रही थी कि जब कांग्रेस सरकार थी तो मनरेगा में काम भी बहुत मिलता था और पेमेंट भी बराबर मिल जाता था।
ਮੋਦੀ ਰਾਮ ਇਹਨੀ ਕਾਂਗਰਸ ਨੇ ਚਲਾਈ ਸੀ ਗੱਲ, ਕਾਂਗਰਸ ਨੇ ਚਲਾਈ ਦੀ ਗੱਲ,
अभी जब से ये आप पार्टी की सरकार बनी है तब से पेमेंट वगैरह मिलना
ਹੂੰ
ਜਿਹੜੇ ਨਰੇਗਾ ਵਗੈਰਾ, ਸੂਤ ਵਗੈਰਾ ਵੀ ਸਭ ਕੁਝ ਚੱਕਿਆ, ਬਹੁਤ ਅੱਛੇ ਕੰਮ ਕੀਤੇ ਨਹੀਂ ਜਿੱਦਾਂ।
बंद हो गया है और काम भी कम हो गया है। तो अब
ਹੂੰ ਹੂੰ
ਹੁਣ ਦੇਖੋ ਜੀ, ਮੋਦੀ ਕਹਿੰਦਾ ਨੇ ਕੜਾਹ ਬਣਾਣੇ ਨਰੇਗਾ,
जब नब्बे दस के रेशियो में काम
ਹੂੰ
ਕੰਮ ਕੋਈ ਨਹੀਂ ਕਰਦਾ ਨਹੀਂ ਹੈਗਾ।
पंजाब सरकार नहीं दे पा रही है
ਹੂੰ
ਸਾਡੇ ਵਿਚਾਰੇ ਸਾਨੂੰ ਜਿਹੜੇ ਪਿੰਡ ਦੇ ਸਰਪੰਚ ਵਗੈਰਾ ਬਣੇ ਵੇ, ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਸਵਾਲ ਸਿੱਟਦੇ ਤੇ ਸਾਡੇ ਵਾਸਤੇ ਨਰੇਗਾ ਚਲਾਈ ਜਾਵੇ, ਉਹ ਤਾਂ ਹੀ ਚਲਾਉਂਗੇ ਤੇ ਪਿੱਛੇ ਦੇ ਆਉਂਗੇ,
तो साठ चालीस के रेशियो में कैसे मिलेगा? दूसरी हाँ दूसरी बात यह है कि डिमांड बेस्ड प्रोग्राम था ये तो, और कानून बना था, तो ये आम जनता के अधिकार
ਬਿਲਕੁਲ ਸਹੀ ਗੱਲ ਆ।
ਠੀਕ ਹੈ ਨਾ?
ਹਾਂ,
की बात थी।
ਤੇ ਦੇਖੋ ਤੁਸੀਂ ਆਪ ਦੇਖੋ, ਸਿਲੰਡਰ ਕਿੱਥੇ ਜਾਇਆ ਕਰ।
अब केंद्र सरकार जिस राज्य में चाहेगी, जिस हलके में चाहेगी,
ਸਿਲੰਡਰ ਸਾਢੇ ਤਿੰਨ ਸੌ ਦਾ ਹੁੰਦਾ ਸੀ,
ਹਾਂਜੀ, ਕਿੱਥੇ ਪੁੱਜ ਗਏ
जिस पिंड में
ਇੱਕ ਸੌ
ਤੁਸੀਂ ਆਪ।
चाहेगी, वो वहां काम करेगी,
ਇੱਕ ਲੱਖ ਪੰਤਾਲੀ ਹਜ਼ਾਰ ਨੂੰ ਸਿਉਣਾ ਹੋ ਗਿਆ,
ਹਾਂਜੀ ਹਾਂਜੀ।
है ना। तो वो फिर
ਮਾਰਤਾ ਇਹਨੇ ਦੇਸ਼।
ਤੇ ਇਹਨਾਂ ਵਿਚਾਰਿਆਂ ਨੂੰ, ਸਾਨੂੰ ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ।
खैरात ही है, हमने दे दिया आपको, लो आप एहसान मानो।
ਅਸੀਂ ਕਿੱਥੇ ਨੂੰ ਜਾਈਏ?
और इसमें मनमोहन सिंह और सोनिया जी और कांग्रेस के
ਖਰਚੇ ਕਿੰਨੇ ਹੈ,
ਬਿਲਕੁਲ ਠੀਕ ਹੈ।
आपको अधिकार है, तो दोनों में बेसिक अंतर यही है।
ਠੀਕ ਹੈ ਨਾ? ਇਸ ਕਰਕੇ ਸਾਡੇ ਬੰਦਿਆਂ ਨੂੰ ਕੰਮ ਦਿੱਤਾ ਜਾਵੇ।
ਰਾਣਾ ਜੀ,
ਤੁਹਾਡਾ ਤੁਹਾਡਾ ਆਹੀ ਪਿੰਡ ਹੈ
ਹਾਂਜੀ, ਇਹੀ ਹੈ ਜੀ, ਮੇਨ ਗੋਲ ਨਹੀਂ ਰਿਹਾ ਸੀ।
ਗੋਲਨੀ?
ਹਾਂਜੀ ਹਾਂਜੀ। ਮੋਦੀ ਮਨ ਦੀ ਬਾਤ ਮਨ ਦੀ ਬਾਤ ਕਰੀ ਜਾਂਦਾ, ਕਰਦਾ ਕੁਛ ਨਹੀਂ ਹੈ।
ਹੂੰ
ਦੇਸਾਂ ਮੁਲਕਾਂ ਦੇ ਫਿਰੀ ਜਾਂਦਾ, ਆਪ ਨਜ਼ਾਰੇ ਲੈਂਦਾ, ਲੋਕਾਂ ਨੂੰ ਮਰਵਾਈ ਜਾਂਦਾ।
ਹੂੰ ਹੂੰ
ਠੀਕ ਨਹੀਂ ਹੈ? ਮਨ ਦੀ ਬਾਤ ਨਾ ਮੁੱਕਿਆ ਕਰਦੀ, ਸਾਡੀ ਮਨ ਦੀ ਸੁਣਿਆ ਨਹੀਂ ਕਰਦਾ ਉਹ।
आप बघेल साहब, आप इनको एक मिनट जाइए, ये मुख्यमंत्री जाओ, आप ਮੁੰਡੇ ਨਹੀਂ, ਇੱਕ ਮਿੰਟ ਆਪ ਆਓ।
हाँ जी, क्या बोल रहे हैं? मैं आता हूँ, मैं आता
ਇਹ ਇਹ ਨਹੀਂ ਨਹੀਂ ਕੋਈ ਨਹੀਂ, ਇੱਥੇ ਬਿਠਾ ਦੇਣਾ ਸਰ, बैठो बैठो, ये बात बताओ।
मैं आता हूँ। बहन जी बैठो। हाँ बताइए।
ਤੁਸੀਂ ਆਪ ਦੇਖੀ ਵਾਸਤੇ ਤੁਹਾਡਾ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਜੀ, ਠੀਕ ਹੈ ਨਾ?
नमस्ते नमस्ते जी,
ਸਾਡੇ ਸਾਰੇ ਮਜ਼ਦੂਰ ਤਰਸਦੇ ਆ ਵੀ ਨਰੇਗਾ 'ਚ ਕੋਈ, ਦੇਖੋ ਜੀ ਕਿੰਨੇ ਬੱਚੇ ਆ ਜੀ ਮਗਰ ਲੱਗੇ ਵੇ, ਉਹਨਾਂ ਦਾ ਖਰਚਾ ਚਲਾਉਣਾ ਬੜਾ ਔਖਾ ਹੋਇਆ ਵਾ,
हम्म
ठीक है ठीक है।
ਠੀਕ ਹੈ ਨਾ? ਮੋਦੀ ਰਾਮ ਕਾਂਗਰਸ ਨੇ ਚਲਾਈ ਦੀ ਵਿਚਾਰੇ ਨੇ ਕਾਂਗਰਸ ਜਿੱਦਾਂ ਇਹ ਸੂਤ ਵਗੈਰਾ ਵੀ ਚੱਕੀ ਤੀ ਜੀ, ਆਪਣਾ ਸੋ ਸਾਨੂੰ ਰੁਜ਼ਗਾਰ ਵੀ ਦਿੰਦੇ ਆ ਜੀ। ਅੱਗਾ ਸਾਡੇ ਬੜਾ ਸੋਹਣਾ ਤੇ ਕੰਮ ਚੱਲਿਆ ਵਾ, ਤੇ ਹੁਣ ਤਾਂ ਕਾਫੀ ਚਿਰ ਦਾ ਬੰਦ ਹੀ ਕਰ ਦਿੰਦੇ। ਬਸ ਮਨ ਦੀ ਬਾਤ ਸੁਣੋ ਜੀ, ਮਨ ਦੀ ਬਾਤ ਕਰੀ ਜਾਂਦਾ, ਆਪ ਨਜ਼ਾਰੀ ਜਾਈ ਜਹਾਜ਼ ਤੋਂ ਨਜ਼ਾਰੇ ਲਈ ਜਾਂਦਾ ਆਪ ਉਹ, ਠੀਕ ਹੈ?
मोदी मन की बात मन की बात सुनो, वो ही करी जाता है।
ਸਾਡੀ ਸੁਣਦਾ ਨਹੀਂ ਹੈਗਾ, ਬਸ ਉਧਰ ਆਪਣੇ ਵਾਲਿਆਂ ਨੂੰ ਦੇਖੀ ਜਾਂਦਾ, ਸਾਨੂੰ ਮਰਵਾਈ ਜਾਂਦਾ।
कहते मन की बात मन की बात ही सुनाता है मोदी हमारे को हमारे लिए,
ਸਾਡੇ ਮਨ ਪਾਗਲ ਕਰ ਦਿੱਤੇ ਵੀ ਗੱਲਾਂ ਕਰਾ ਬਣਾ ਬਣਾ ਕੇ। ਵੇ ਹੁਣ ਦੇਖੋ ਜੀ, ਆਮ ਆਦਮੀ ਵਾਲੇ ਵਿਚਾਰੇ ਕਹਿੰਦੇ ਨੇ ਸਾਨੂੰ ਹਜ਼ਾਰ ਰੁਪਿਆ ਦਊਂਗੇ, ਉਹ ਵੀ ਬਟੂਏ ਸੇ ਆਏ ਵੇ ਤੇ ਉਹ ਵੀ ਸਾਡੇ ਫੇਲ ਹੋ ਗਏ, ਠੀਕ ਹੈ ਨਾ?
वो वो भी हजार रुपया नहीं दिए।
ਉਹ ਵੀ ਸਾਨੂੰ ਹਜ਼ਾਰ ਰੁਪਿਆ ਹੈ ਨਹੀਂ ਆਇਆ ਕਰਦਾ। ਉਸ ਵੇਲੇ ਉਹਨੇ ਵੋਟਾਂ ਲੈਣੀ ਤੇ ਗੁੰਮਰਾਹ ਕਰਕੇ ਲੋਕੀ ਪਾਗਲ ਬਣਾਤੇ ਵੀ।
ਤਾਂ ਜੀ ਹਾਲਾਂਕਿ ਚਲੋ ਚਾਹੇ ਆਪਾਂ ਮਜ਼ਾਕ ਦੇ ਲਹਿਜੇ 'ਚ ਲੈ ਗਏ, ਪਰ ਇਹ ਲੱਗਦਾ ਨਹੀਂ ਇਹ ਗਰੀਬ ਦੇ ਅੰਦਰਲੀ ਹਾਅ ਹੈ।
ਹਾਂਜੀ
ਦੇਖੋ ਜੀ, ਗੱਲ ਇਹ ਆ ਕਿ ਆ ਤੁਸੀਂ ਹਾਲਾਤ ਵੇਖ ਲਓ ਇਸ ਘਰ ਦੇ।
ਹੂੰ
ਇਹ ਗੋਲਨੀ ਪਿੰਡ ਹੈ ਤੇ ਉਹ ਜਿਹੜੇ ਮਾਤਾ ਜੀ ਬੈਠੇ ਉਹਨਾਂ ਦਾ ਘਰ ਹੈ, ਵਿਡੋ ਨੇ ਵਿਚਾਰੇ।
ਹੂੰ
ਗਾਂਹ ਉਹਨਾਂ ਦੀ ਨੂੰਹ ਵੀ ਵਿਚਾਰਿਆਂ ਦੀ ਵਿਡੋ ਹੈ, ਤੇ ਉਹ ਘਰ ਦਾ ਗੁਜ਼ਾਰਾ ਕਿਵੇਂ ਕਰਦੀਆਂ ਹੋਣਗੀਆਂ ਮਾਂ ਤੇ ਸੱਸ, ਨੂੰਹ ਤੇ ਸੱਸ, ਇਹ ਉਹਨਾਂ ਨੂੰ ਪਤਾ ਹੈ।
ਹੂੰ
ਹੁਣ ਮਰਿਆ ਤਾਂ ਜਾਂਦਾ ਨਹੀਂ ਬੰਦੇ ਦੇ ਨਾਲ, ਬੰਦਾ ਮਰ ਤਾਂ ਸਕਦਾ ਨਹੀਂ, ਲੇਕਿਨ ਜ਼ਿੰਦਗੀ ਜਿਉਣੀ ਪੈਂਦੀ ਹੈ।
ਹੂੰ
ਲੇਕਿਨ ਘਰ ਦੇ ਹਾਲਾਤ ਦੇਖ ਲਓ, ਘਰ ਡਿੱਗਣ ਵਾਲਾ ਹੈ। ਇਹ ਹੋ ਸਕਦਾ ਕੱਲ ਨੂੰ ਇਹ ਹਾਦਸਾ ਹੋਵੇ, ਕਿਸੇ ਦੇ ਉੱਪਰ ਡਿੱਗ ਪਏ।
ਹੂੰ
ਕਿੰਨਾ ਮਾੜੇ ਹਾਲਾਤ ਹੈ। ਉਹਨਾਂ ਦਾ ਗੁਜ਼ਾਰਾ ਨਰੇਗਾ ਤੇ ਹੁੰਦਾ ਹੈ, ਨੂੰਹ ਸੱਸ ਦਾ।
ਹੂੰ
ਤੇ ਅੱਜ ਜੇ ਤੁਸੀਂ ਨਰੇਗਾ ਵੀ ਬੰਦ ਕਰ ਦਿਓਗੇ, ਅੱਜ ਕਿੱਥੇ ਜ਼ਮਾਨਾ ਜੀ, ਨਿੱਕੇ ਨਿੱਕੇ ਜਵਾਕਾਂ ਨੂੰ ਛੱਡ ਕੇ ਕਿੱਥੇ ਜਾਵੇ ਨੂੰਹ ਜੀ ਕੰਮ ਕਰਨ? ਉਦਾਂ ਮਾਂ ਹੈ ਵਿਚਾਰੀ, ਬੁੱਢੀ ਹੋ ਗਈ ਹੈ, ਸੱਠ ਪੈਂਹਠ ਸੱਤਰ ਸਾਲ ਦੀ ਹੋਏਗੀ, ਕੀ ਕਰੇਗੀ? ਇਹ ਨਰੇਗਾ ਦੇ ਸਹਾਰੇ ਦੇਸ਼ ਦੇ ਗਰੀਬ ਜਿਉਂ ਰਹੇ ਸੀ। ਇਹ ਡਾਕਟਰ ਮਨਮੋਹਨ ਸਿੰਘ, ਸੋਨੀਆ ਗਾਂਧੀ ਨੇ ਲੋਕਾਂ ਦੇ ਚੁੱਲ੍ਹੇ ਚਲਾਉਣ ਦੀ ਗੱਲ ਕੀਤੀ ਹੈ। ਇਹ ਤਾਂ ਭੈਣ ਜੀ ਨੇ ਜਦੋਂ ਕਿਹਾ, ਠੀਕ ਹੈ, ਹੁਣ ਬੰਦਾ ਰੋ ਰੋ ਕੇ ਵੀ ਦਿਨ ਨਹੀਂ ਟੱਪਦਾ, ਅਲਟੀਮੇਟ ਜ਼ਿੰਦਗੀ ਟਪਾਉਣੀ ਪੈਂਦੀ ਹੈ। ਉਹਨਾਂ ਨੇ ਕਿਹਾ ਅਸੀਂ ਤਾਂ ਮਨ ਕੀ ਬਾਤ ਮਨ ਦੀ ਬਾਤ ਹੀ ਸੁਣਾਈ ਜਾਂਦਾ, ਇਹਨੇ ਕਦੇ ਕੁਝ ਨਾ, ਮੈਂ ਕੁਝ ਵੀ ਨਹੀਂ, ਗੱਲਾਂ ਬਾਤਾਂ ਨਹੀਂ ਚਲਾਇਆ ਸਭ ਕੁਝ, ਅੱਜ ਤੱਕ ਗੱਲਾਂ ਬਾਤਾਂ ਨਹੀਂ ਚਲਾਇਆ।
ਢਿੱਡ ਢਿੱਡ ਭਰਜੂ ਮਨ ਦੀ ਬਾਤ ਨਾਲ। ਰਾਜਾ ਜੀ, ਬ- ਅਹ ਤੁਸੀਂ ਚੁੱਲ੍ਹਿਆਂ ਦੀ ਅੱਗ ਦਾ ਜ਼ਿਕਰ ਕਰਿਆ, ਚੁੱਲ੍ਹਾ ਦੇਖ ਹੀ ਰਹੇ ਹੋਵੋਗੇ ਤੁਸੀਂ
बस हो गया, चलें।
ਹਾਂਜੀ ਹਾਂਜੀ,
ਕਿ ਅ, ਅਸਲ ਦੇ ਵਿੱਚ ਮਿਡਲ ਮੈਨ ਦਾ, ਕਾਮਨ ਮੈਨ ਦਾ ਇਹ ਇਸ ਵੇਲੇ ਹਾਲਾਤ ਕੀ ਨੇ?
ਬਹੁਤ ਮਾੜੇ ਹਾਲਾਤ ਹੈ ਜੀ, ਬਹੁਤ ਮਾੜੇ ਹਾਲਾਤ ਹੈ।
अब मैं दे रहा हूँ।
ਆਮ ਬੰਦਾ ਦਿਹਾੜੀ ਵੀ ਘੱਟੋ ਘੱਟ ਇਹਦੀ ਛੇ ਸੌ ਰੁਪਿਆ ਹੋਣਾ ਚਾਹੀਦਾ। ਹੁਣ ਅੱਜ ਦੇ ਯੁੱਗ ਦੇ ਵਿੱਚ ਕਿਵੇਂ ਇਸ ਦਿਹਾੜੀ ਨਾਲ ਗੁਜ਼ਾਰਾ ਹੋਊਗਾ? ਮਾਰ ਕੇ ਰੱਖਤਾ ਜੀ। ਤੇ ਰਹਿੰਦਾ ਖੁੰਦਾ ਆਮ ਆਦਮੀ ਪਾਰਟੀ ਦੀਆਂ ਕੱਲਾਂ ਗੱਲਾਂ, ਚੁਟਕਲੇ, ਮਸ਼ਹੂਰੀਆਂ। ਨਹੀਂ ਤਾਂ ਹੁੰਦਾ ਕਿਸੇ ਸਰਕਾਰ ਕੋਲੇ ਚਾਰ ਪੈਸੇ ਹੁੰਦੇ, ਉਹੀ ਤਾਂ ਉਹ ਤਾਂ ਹਜ਼ਾਰ ਰੁਪਏ ਨੂੰ ਤਰਸੀ ਜਾਂਦੀ ਹੈ।
ਹੂੰ
ਗਰੀਬ ਦਾ ਕੀ ਹੋਏਗਾ ਇਹ ਮੈਨੂੰ ਪਤਾ ਨਹੀਂ। ਔਰ ਇਹਦੇ ਨਾਲ
ਅੱਛਾ, ਤੁਸੀਂ ਗੁਰਦਾਸਪੁਰ ਵੀ ਜਾ ਰਹੇ ਹੋ, ਬਲਾਚੌਰ ਜਾ ਰਹੇ ਹੋ, ਤੇ ਰਿਸਪੌਂਸ ਕਿਵੇਂ ਦਾ ਹੈ ਜੇ ਦੇਖਿਆ ਜਾਏ?
ਬਹੁਤ ਚੰਗਾ ਰਿਸਪੌਂਸ ਹੈ ਜੀ। ਲੋਕਾਂ ਦੇ ਮਨ ਦੇ ਵਿੱਚ ਇਹ ਠੇਸ ਪਹੁੰਚੀ ਹੈ ਵੀ ਸਾਡੇ ਇਹਨਾਂ ਨੇ ਨੁਕਸਾਨ ਬਹੁਤ ਭਾਰੀ ਕਰਤਾ।
ਚਲੋ ਜੀ, ਪੁੱਛੋ।
ਪ੍ਰਧਾਨ ਜੀ, ਅੱਜ ਆਏ ਹੋ ਤੁਸੀਂ ਇੱਥੇ ਇੱਕ।